ਭਿਆਨਕ ਹਾਦਸੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ rajpura ਤੋਂ, ਜਿੱਥੇ ਦਿੱਲੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਟਰੱਕ ਅਤੇ ਕਾਰ ਵਿਚਕਾਰ ਜ਼ਬਰਦਸਤ ਟੱਕਰ ਹੋ ਗਈ। ਟਰੱਕ ਨਾਲ ਟਕਰਾ ਕੇ ਕਾਰ ਡਿਵਾਈਡਰ ਤੇ ਜਾ ਚੜੀ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਦੇ ਪਰਖੱਚੇ ਤੱਕ ਉੱਡ ਗਏ ਤੇ ਹਾਦਸੇ ਦੇ ਵਿੱਚ ਕਾਰ ਡਰਾਈਵਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦੀ ਪਤਨੀ ਗੰਭੀਰ ਜ਼ਖਮੀ ਹੈ, ਜਿਸ ਨੂੰ ਕਿ ਬੇਹੱਦ ਹੀ ਮੁਸ਼ਕਲ ਦੇ ਨਾਲ ਕਾਰ ਦੇ ਵਿੱਚੋਂ ਬਾਹਰ ਕੱਢਿਆ ਗਿਆ ਤੇ ਹਸਪਤਾਲ ਪਹੁੰਚਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਅਠੱਤੀ ਸਾਲਾ ਕਾਰ ਚਾਲਕ ਹਰਵਿੰਦਰ ਸਿੰਘ ਆਪਣੀ ਪਤਨੀ ਦੇ ਨਾਲ ਸ਼ਿਮਲਾ ਤੋਂ ਪਟਿਆਲਾ ਆਪਣੇ ਸਹੁਰੇ ਘਰ ਜਾ ਰਿਹਾ ਸੀ, ਪਰ ਜੋੜਾ ਰਾਸਤੇ ਦੇ ਵਿੱਚ ਹੀ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਿਆ। ਮ੍ਰਿਤਕਾਂ ਦੇ ਘਰ ਹੁਣ ਸੋਗ ਦੀ ਲਹਿਰ ਹੈ ਤੇ ਪਰਿਵਾਰ ਸਦਮੇ ਵਿੱਚ ਹੈ।
ਅੱਜ ਇੱਥੇ ਅਲਬੇਲੇ ਢਾਬੇ ਕੋਲ ਕਾਰ ਤੇ ਟਰੱਕ ਦਾ accident ਹੋਇਆ ਹੈ।
ਹੂੰ ਤਾਂ ਸਰ, ਜਿਹੜੇ ਜ਼ਖਮੀ ਹੋਏ ਸੀ ਉਹਨਾਂ ਨੂੰ ਇਲਾਜ ਵਾਸਤੇ ਕਿੱਥੇ ਪਹੁੰਚਾਇਆ ਸੀਗਾ?
ਏਪੀਜਨ ਦਾਖਲ ਕਰਾਇਆ ਸੀ।
ਹੂੰ।
ਏਪੀਜਨ ਤੋਂ ਬੱ- ਉਹਨਾਂ ਨੇ ਪੀਜੀ ਰੈਫਰ ਕਰਤਾ।
ਹੂੰ।
ਪੀਜੀ ਤੋਂ ਇਹ ਫੋਰਟੀ ਲੈ ਗਏ ਸੀ, ਜਿਨ੍ਹਾਂ ਚੋਂ ਦੌਰਾਨੇ ਇਲਾਜ ਇੱਕ ਦੀ ਡੈਥ ਹੋ ਗਈ।
ਹੂੰ। ਕੀ ਨਾਮ ਉਹਨਾਂ ਦਾ ਸਰ?
ਹਰਵਿੰਦਰ ਸਿੰਘ ਦੀ ਡੈਥ ਹੋ ਗਈ ਹੈ।
ਕਿੰਨੀ ਕੁ ਉਮਰ ਸੀ ਸਰ ਉਹਨਾਂ ਦੀ?
ਉਮਰ ਹੋਏਗੀ ਕੋਈ ਤੀਹ ਪੈਂਤੀ ਸਾਲ ਦੀ।
ਇਹ ਸਰ ਸ਼ਿਮਲੇ ਤੋਂ ਆ ਰਹੇ ਸੀ, ਪਟਿਆਲੇ ਜਾ ਰਹੇ ਸੀਗੇ ਤੇ ਅਚਾਨਕ ਜਿਵੇਂ ਕਿ ਨਾਮ ਹੈ ਪਿੱਛੋਂ ਦੀ ਟਰਾਲੇ ਨੇ ਟੱਕਰ ਮਾਰੀ ਹੈ ਤੇ ਅੱਗੇ ਕੀ ਨਾਮ ਹੈ ਗੱਡੀ ਜਿਵੇਂ ਸੀ, ਪਿੱਛੋਂ ਟੱਕਰ ਵੱਜਣ ਕਾਰਨ ਫੋਰਸ ਸੀਗਾ ਪੂਰਾ ਟਰਾਲੇ ਦਾ
ਹੂੰ। ਹੂੰ।
ਮੈਂ
ਤੇ ਟਰਾਲੇ ਨੇ ਚੱਕ ਕੇ ਪ੍ਰੈਸ਼ਰ ਨਾਲ ਪੂਰੀ ਗੱਡੀ ਡਿਵਾਈਡਰ ਤੇ ਚੜ੍ਹ ਗਈ, ਅੱਗੇ ਖੰਭੇ ਵਿਚਕਾਰ ਵੱਜੀ ਤੇ ਉੱਥੇ ਹੀ ਮੌਕੇ ਤੇ ਕੀ ਨਾਮ ਹੈ ਗੱਡੀ ਦੀ ਬਹੁਤ ਜ਼ਿਆਦਾ ਮਤਲਬ ਹਾਲਤ ਬਹੁਤ ਜ਼ਿਆਦਾ ਖਰਾਬ ਹੈ ਗੱਡੀ ਦੀ ਦੇਖੀ ਜਾਏ ਤਾਂ।
ਹੂੰ।
ਠੀਕ ਹੈ,
ਤੇ ਉਸ ਤੋਂ ਬਾਅਦ ਅਸੀਂ ਏਪੀ ਜੈਨ ਹਸਪੀਟਲ 'ਚ ਲੈ ਗਏ, ਉੱਥੇ ਉਹਨਾਂ ਨੇ ਨਾਲ ਹੀ ਦੇਖਦੇ ਸਾਰ ਪੀਜੀ ਰੈਫਰ ਕੀਤਾ। ਅਸੀਂ ਫਿਰ ਪੀਜੀ ਦੀ ਜਗ੍ਹਾ ਫੋਰਟੀ 'ਚ ਲੈ ਕੇ ਜਾਣਾ ਠੀਕ ਸਮਝਿਆ, ਲੇਕਿਨ ਉੱਥੇ ਪਹੁੰਚਦੇ ਡਾਕਟਰਾਂ ਨੇ ਈ ਸੀ ਜੀ ਕੀਤੀ ਤਾਂ ਮੌਕੇ 'ਤੇ ਉਹਨਾਂ ਨੇ ਜਵਾਬ ਦੇ ਦਿੱਤਾ ਸੀਗਾ।
ਹੂੰ।
ਤੇ ਕੀ ਨਾਮ ਹੈ ਉਹਨਾਂ ਦੀ ਵਾਈਫ ਦੇ ਵੀ ਗੋਡੇ ਬਾਹਾਂ ਸਾਰਾ ਕੁਝ ਛਿੱਲਿਆ ਹੋਇਆ, ਕਾਫੀ ਬੁਰਾ ਹਾਲ ਉਹਨਾਂ ਦਾ ਵੀ, ਸਾਰੇ ਸਦਮੇ 'ਚ ਨੇ ਬਹੁਤ ਜ਼ਿਆਦਾ ਸਾਡਾ ਸਾਰਾ ਪਰਿਵਾਰ।
ਮੈਂ ਕਿਸੇ ਨੂੰ ਮਗਰ ਸ਼ੋਅ ਕਰਾਂਗਾ ਕਿ ਮੈਂ ਗੱਡੀ ਦੇ ਮਗਰ ਜਾ ਰਿਹਾ।
ਬਹੁਤ ਜ਼ਿਆਦਾ ਦੁਰਘਟਨਾ ਜਿਹੜੀ ਹੋਈ ਹੈ, ਸਾਨੂੰ ਦਿਲ ਸਹਿਮਿਆ ਪਿਆ ਸਾਰਿਆਂ ਦਾ, ਬਰਦਾਸ਼ਤ ਤੋਂ ਬਾਹਰ ਹੈ।
ਦੇਖੋ, ਮੈਂ ਨਹੀਂ
ਕੀ ਨਾਂ ਸੀਗਾ ਜੀ ਉਹਨਾਂ ਦਾ?
ਹਰਵਿੰਦਰ ਸਿੰਘ ਹੈ ਮੇਰੇ
ਕਿੰਨੀ ਉਮਰ ਸੀ ਉਹਨਾਂ ਦੀ?
ਕੱਲ ਨੂੰ ਅਗਲਾ
ਪੈਂਤੀ ਤੋਂ ਅਠੱਤੀ ਸਾਲ ਕਰੀਬ ਹੈਗੀ ਜੀ।
ਕੀ ਕਾਰੋਬਾਰ ਕਰਦੇ ਸੀਗੇ?
ਉਹਨਾਂ ਦਾ ਸ਼ੂਜ਼ ਦਾ ਕੰਮ ਹੈ, ਸ਼ਿਮਲੇ ਮਾਲ ਰੋਡ 'ਤੇ ਹੀ ਹੈ, ਮੇਨ ਮਾਲ ਰੋਡ 'ਤੇ ਹੀ ਹੈ ਸ਼ੂਜ਼ ਦਾ ਅਹ, ਦੁਕਾਨ ਹੈ ਉਹਨਾਂ ਦੀ।
ਹੂੰ ਬੱਚੇ ਵਗੈਰਾ ਕਿੰਨੇ ਸਰ?
ਦੋ ਬੱਚੇ, ਛੋਟੇ ਬੱਚੇ ਜੀ, ਇੱਕ ਸੱਤ ਅੱਠ।
ਰਿਹਾਇਸ਼ ਉਹਨਾਂ ਦੀ ਸ਼ਿਮਲੇ ਹੀ ਸੀਗੀ?
ਹਾਂਜੀ ਹਾਂ, ਸ਼ਿਮਲੇ ਹੀ ਹੈ ਜੀ, ਮੇਨ ਖਾਸ ਮਾਲ ਰੋਡ 'ਤੇ ਹੀ ਰਿਹਾਇਸ਼ ਹੈ ਉਹਨਾਂ ਦੀ।
ਤੇ ਫਿਰ ਅੱਛਾ, ਰਾਜਪੁਰੇ ਕੀ ਕਰਨ ਆਏ ਸੀਗੇ?
ਰਾਜਪੁਰੇ ਨਹੀਂ, ਪਟਿਆਲੇ ਜਾ ਰਹੇ ਸੀਗੇ। ਉਹਨਾਂ ਦੀ ਭਾਬੀ ਸਵੇਰੇ ਪਹਿਲੇ ਉਹ ਕੀ ਨਾਮ ਹੈ ਗਿਰ ਗਏ ਸੀਗੇ ਕੋਠੇ ਤੋਂ, ਉਹ ਵੀ ਹਸਪੀਟਲ 'ਚ ਐਡਮਿਟ ਹੈ ਅਮਰ ਹਸਪੀਟਲ 'ਚ।
ਮਤਲਬ ਪਰਮਾਨੈਂਟ ਪਰਮਾਨੈਂਟ ਦੀ ਰਿਹਾਇਸ਼ ਉਹਨਾਂ ਦੀ ਸ਼ਿਮਲੇ ਹੀ ਹੈ।
ਉਹਨਾਂ ਨੂੰ ਦੇਖਣ ਜਾ ਰਹੇ ਸੀਗੇ। ਹਾਂਜੀ ਹਾਂ, ਪਰਮਾਨੈਂਟ ਰਿਹਾਇਸ਼ ਸ਼ਿਮਲੇ ਹੀ ਹੈ, ਉਹਨਾਂ ਦੇ ਸਹੁਰੇ ਪਟਿਆਲੇ ਹੈ ਜੀ।